ਅੱਜ ਆਪਾਂ ਗੱਲ ਕਰਨ ਲੱਗੇ ਹਾਂ ਜੀ, ਆਪਾਂ ਦਾੜ੍ਹੀ ਮੁੱਛ ਕਿਵੇਂ ਆਪਣੀ ਸੈੱਟ ਕਰਨੀ ਆ, ਤੁਸੀਂ ਕਿਵੇਂ ਆਪਣੀ ਦਾੜ੍ਹੀ ਮੁੱਛ ਦੇ ਵਿੱਚ shine ਲਿਆ ਸਕਦੇ ਹੋ। ਕਾਫੀ ਵੀਰਾਂ ਦੇ ਕਮੈਂਟ ਆਏ ਸੀ ਇਸ ਲਈ ਰਿਲੇਟਡ ਤੇ ਆਪਾਂ ਲੱਗੇ ਹਾਂ ਜੀ ਆਪਾਂ ਵੀਡੀਓ ਬਣਾਉਣ। ਹੁਣੀ ਮੈਂ ਇਸ਼ਨਾਨ ਕਰਕੇ ਨਿਕਲਿਆ ਜੀ, ਨਹਾ ਕੇ ਨਿਕਲਿਆ ਤੇ ਮੇਰੀ ਦਾੜ੍ਹੀ ਹੈਗੀ ਹੈ ਗਿੱਲੀ। ਮੈਂ ਸ਼ੈਂਪੂ ਕੀਤਾ ਸੀ ਦਾੜ੍ਹੀ ਨੂੰ। ਦਾੜ੍ਹੀ ਤੋਂ ਬਾਅਦ, ਸ਼ੈਂਪੂ ਕਰਨ ਤੋਂ ਬਾਅਦ ਹੁਣ ਮੈਂ ਇਹਦੇ ਵਿੱਚ ਆਪਾਂ ਪਹਿਲਾਂ ਕਰਾਂਗੇ ਡਰਾਇਰ। ਕੁਛ ਵੀ ਨਹੀਂ ਲਾਇਆ ਜੀ ਹਜੇ ਆਪਾਂ ਨੇ, ਸ਼ੈਂਪੂ ਕੀਤਾ ਇਕੱਲਾ ਓਨਲੀ। ਸ਼ੈਂਪੂ ਕਰਕੇ ਬਸ ਆਪਾਂ ਕੰਘੀ ਕਰ ਲਈ। ਕੰਘੀ ਕਰਨ ਤੋਂ ਬਾਅਦ ਆਪਾਂ ਨੇ ਡਰਾਇਰ ਕਰਨਾ ਵਾਲਾਂ ਨੂੰ ਹਲਕਾ ਹਲਕਾ, ਜ਼ਿਆਦਾ ਆਪਾਂ ਨੇ ਐ ਨਹੀਂ ਹੈਗਾ ਵੀ ਜ਼ਿਆਦਾ ਸੇਕ ਲਵਾਉਣਾ, ਨੋਰਮਲ ਹਲਕਾ ਹਲਕਾ ਆਪਾਂ ਨੇ ਡਰਾਇਰ ਕਰਨਾ, ਵਾਲਾਂ ਨੂੰ ਸ਼ੇਪ ਦੇਣੀ ਆ ਜਿਹੜੀ ਆਪਾਂ ਤੁਸੀਂ ਰੱਖਣਾ ਚਾਹੁੰਦੇ ਹੋ। ਇੱਕ ਚੀਜ਼ ਦਾ ਮੇਨ ਧਿਆਨ ਰੱਖਣਾ ਤੁਸੀਂ, ਵਾਲਾਂ ਨੂੰ ਕਦੀ ਵੀ ਵੱਟ ਨਹੀਂ ਚਾੜਨਾ ਵੀ ਐਂ ਵੱਟ ਚਾੜੋ, ਐਂ ਵੱਟ ਨਹੀਂ ਚਾੜਨਾ, ਉਹਦੇ ਨਾਲ ਵਾਲ ਟੁੱਟਣਗੇ ਤੇ ਉਹਨਾਂ ਦੀ ਸ਼ੇਪ ਸਹੀ ਨਹੀਂ ਬਣਨੀ। ਤੁਸੀਂ ਐ ਸਿੱਧੇ ਰੱਖਦੇ ਹੋਏ ਇਹਨੂੰ ਗੋਲ ਘੁਮਾਉਣਾ ਬਸ, ਐਂ ਇਹਦੀ ਸ਼ੇਪ ਦੇ ਦੇਣੀ ਆ ਆਪਾਂ ਨੇ ਐਵੇਂ ਗੋਲ। ਠੀਕ ਹੈ ਜੀ। ਗਿੱਲੇ ਗਿੱਲੇ ਵਾਲਾਂ ਉੱਤੇ ਡਰਾਈ ਕਰਨ ਨਾਲ ਉਹ ਛੇਤੀ ਸ਼ੇਪ ਲੈ ਜਾਂਦੀਆਂ ਨੇ ਆਪਣੇ ਵਾਲ। ਤਾਂ ਇਸੇ ਤਰ੍ਹਾਂ ਆਪਾਂ ਨੇ ਹੁਣ ਦੇਖੋ ਇੱਧਰਲੇ ਵਾਲਾਂ ਨੂੰ ਆਪਣਾ ਪਤਾ ਨਹੀਂ ਲੱਗ ਰਿਹਾ, ਹੁਣ ਆਪਾਂ ਇਹਨੂੰ ਤਿਆਰ। ਮੁੱਛਾਂ ਆਪਣੀਆਂ ਸੈੱਟ ਹੋ ਚੁੱਕੀਆਂ, ਤੁਸੀਂ ਦੇਖ ਸਕਦੇ ਹੋ। ਪੁਰਾਣੇ ਬਜ਼ੁਰਗ ਤਾਂ ਹੀ ਕਹਿੰਦੇ ਹੁੰਦੇ ਸੀ ਵੀ ਮੁੱਛ ਨੂੰ ਵੱਟ ਨਾ ਚਾੜੋ ਤਾਂ ਮੁੱਛ ਭੁਰ ਜਾਂਦੀ ਆ। ਆਪਾਂ ਨੇ ਕਦੀ ਵੀ ਮੁੱਛ ਨੂੰ ਵੱਟ ਨਹੀਂ ਚਾੜਨਾ, ਇਹ ਚੀਜ਼ ਦਾ ਖਾਸ ਧਿਆਨ ਰੱਖਣਾ। ਹੁਣ ਕਰਦੇ ਹਾਂ ਆਪਾਂ ਦਾੜ੍ਹੀ ਦੀ ਸੈਟਿੰਗ। ਮੋਸਟਲੀ ਕੀ ਪ੍ਰੋਬਲਮ ਆਉਂਦੀ ਆ, ਆਪਣੇ ਆਹ ਜਿਹੜੇ ਵਾਲ ਹੁੰਦੇ ਨੇ ਕਰਲ ਪੈ ਜਾਂਦੇ ਨੇ ਹੌਲੀ ਹੌਲੀ ਆਪਣੇ ਆਪ। ਤੁਸੀਂ ਹਮੇਸ਼ਾ ਕੀ ਕਰਨਾ, ਇਹਨੂੰ ਉੱਤੇ ਤੋਂ ਥੱਲੇ ਨੂੰ ਬਲੋਰ ਮਾਰਨਾ ਤਾਂ ਕਿ ਇਹ ਸਿੱਧੇ ਹੋ ਜਾਣ।
ਲਓ ਜੀ, ਆਪਣੀ ਦਾੜ੍ਹੀ ਦੀ ਵੀ ਮੋਸਟਲੀ ਸੈਟਿੰਗ ਹੋ ਚੁੱਕੀ ਹੈ ਜੀ। ਹੁਣ ਆ ਗਈ ਆਪਾਂ ਨੇ ਇਹ 'ਚ ਸ਼ਾਈਨਿੰਗ ਕਿਵੇਂ ਲਿਆਉਣੀ ਆ ਵਾਲਾਂ ਦੇ ਵਿੱਚ। ਹੁਣ ਆਪਾਂ ਨੇ ਇੱਕ ਵਾਰ ਸੈਟਿੰਗ ਕੀਤੀ ਆ, ਇੱਕ ਵਾਰ ਆਪਾਂ ਹੁਣ ਇਹਦੇ 'ਤੇ ਯੂਜ਼ ਕਰਾਂਗੇ ਆਪਾਂ ਤੇਲ। ਤੁਸੀਂ ਕੋਈ ਵੀ ਤੇਲ ਯੂਜ਼ ਕਰ ਸਕਦੇ ਹੋ। ਮੈਂ ਜਿਹੜਾ ਤੇਲ ਯੂਜ਼ ਕਰਦਾ, ਹੇਅਰ ਐਂਡ ਕੇਅਰ ਯੂਜ਼ ਕਰਦਾ ਜੀ, ਕਿਉਂਕਿ ਇਹ ਇੱਕ ਹਲਕਾ ਤੇਲ ਹੁੰਦਾ। ਜਿਹੜਾ ਇਹ ਅਸੀਂ ਤੇਲ ਮੈਂ ਯੂਜ਼ ਕਰਦਾ, ਇਹ ਤਾਂ ਯੂਜ਼ ਕਰਦਾ ਕਿਉਂਕਿ ਇਹ ਨੋਨ ਸਟਿੱਕੀ ਜਿਹਾ ਆਇਲ ਹੁੰਦਾ, ਜ਼ਿਆਦਾ ਚਿਪਚਿਪਾ ਜਿਹਾ ਨਹੀਂ ਹੁੰਦਾ ਅਤੇ ਡਸਟ ਵੀ ਘੱਟ ਕੈਚ ਕਰਦਾ ਇਹ। ਲਓ ਜੀ, ਇੱਕ ਵਾਰ ਆਪਾਂ ਹੁਣ ਫੇਰ ਡਰਾਇਰ ਕਰਾਂਗੇ ਤਾਂ ਕਿ ਆਪਣੇ ਜਿਹੜੇ ਵਾਲ ਨੇ ਉਹ ਹੁਣ ਚਿਪ ਜਾਣ। ਦੇਖੋ ਜੀ, ਐਵੇਂ ਤੁਸੀਂ ਇਹ ਇੱਕ ਟਾਈਮ ਨਹੀਂ ਕਰਨਾ ਕਿ ਮਾਰਨਿੰਗ ਮਾਰਨਿੰਗ, ਤੁਸੀਂ ਇਹ ਡੇਲੀ ਸ਼ਾਮ ਨੂੰ ਵੀ ਕਰੋਗੇ ਤਾਂ ਤੁਹਾਡੀ ਜਿਹੜੀ ਗਰੋਥ ਆ ਦਾੜ੍ਹੀ ਦੀ, ਉਹ ਵਧੀਆ ਹੋਏਗੀ। ਕਿਉਂਕਿ ਜਿਹੜਾ ਦਿਨ 'ਚ ਤੇਲ ਲਾਉਂਦੇ ਹਾਂ, ਉਹ ਥੋੜ੍ਹਾ ਮਿੱਟੀ ਫੜਦਾ, ਪਰ ਰਾਤ ਨੂੰ ਜਿਹੜਾ ਆਪਾਂ ਤੇਲ ਲਾਉਂਦੇ ਹਾਂ, ਉਹ ਚੰਗੀ ਤਰ੍ਹਾਂ ਜੜ੍ਹਾਂ 'ਚ ਰਸ ਜਾਂਦਾ। ਅਤੇ ਇਹੋ ਜਿਹੀਆਂ ਨੌਲੇਜ ਵਾਲੀਆਂ ਵੀਡੀਓ ਦੇਖਣ ਵਾਸਤੇ ਜ਼ਰੂਰ ਫੋਲੋ ਕਰੋ। ਧੰਨਵਾਦ ਜੀ।